ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਰਾਜਾ ਨਰ ਸੁਲਤਾਨ ਦਾ ਛੇਵਾਂ ਹਿੱਸਾ। ਜਿਸ ਵੇਲੇ ਜਾਨੀ ਚੋਰ ਦੀ ਭੈਣ ਦਾਨੀ ਨੇ ਚਿੱਠੀ ਲਿਖ ਕੇ ਫੜਾਤੀ ਪੰਡਤ ਨੂੰ, ਤੇ ਪੰਡਤ ਨੇ ਜਾ ਕੇ ਚੋਰਗੜ੍ਹੀ ਵਿੱਚ ਜਾਨੀ ਚੋਰ ਨੂੰ ਮਿਲ ਕੇ ਚਿੱਠੀ ਫੜਾਈ ਹੈ। ਚਿੱਠੀ ਪੜ੍ਹ ਕੇ ਜਾਨੀ ਦੇ ਸਰੀਰ ਨੂੰ ਇੱਕ ਵਾਰੀ ਝਰਨਾਹਟ ਫਿਰ ਗਿਆ। ਆਓ ਅੱਗੇ ਸੁਣੀਏ। ਚਿੱਠੀ ਪੜ੍ਹਦੇ ਸਾਰ ਜੋ ਹੈ ਚੜ੍ਹਿਆ ਝਰਨਾਟ, ਸੁਣੇ ਕਸ਼ਟ ਜਦ ਭੈਣ ਦੇ ਗਿਆ ਕਲੇਜਾ ਪਾਟ। ਹੋ ਚਿੱਠੀ ਜਦੋਂ ਪੜ੍ਹੀ ਗੌਰ ਨਾਲ ਸਾਰੀ ਐ, ਸੀਨੇ ਵਿੱਚ ਲੱਗੀ ਸਾਰ ਦੀ ਕਟਾਰੀ ਐ। ਚਿੱਠੀ ਜਦੋਂ ਪੜ੍ਹੀ ਗੌਰ ਨਾਲ ਸਾਰੀ ਐ, ਸੀਨੇ ਵਿੱਚ ਲੱਗੀ ਸਾਰ ਦੀ ਕਟਾਰੀ ਐ। ਇੱਕ ਇੱਕ ਬੋਲ ਸੀ ਸਮਾਨ ਅੱਕ ਦੇ, ਕਹਿ ਦੀਂ ਮੇਰੀ ਭੈਣ ਨੂੰ ਫਿਕਰ ਚੱਕ ਦੇ, ਕਹਿ ਦੀਂ ਮੇਰੀ ਭੈਣ ਨੂੰ ਫਿਕਰ ਚੱਕ ਦੇ। ਹੋ ਮੈਂ ਤਾਂ ਛੱਡ ਬੈਠਾ ਸੀ ਖਿਆਲ ਘਰ ਦਾ, ਕਰਦਾ ਸੀ ਪੰਡਤਾ ਭਜਨ ਹਰ ਦਾ। ਮਾਰਿਆ ਏ ਪੱਥਰ ਕਚਾਲੇ ਲੱਕ ਦੇ, ਕਹਿ ਦੀਂ ਮੇਰੀ ਭੈਣ ਨੂੰ ਫਿਕਰ ਚੱਕ ਦੇ, ਕਹਿ ਦੀਂ ਮੇਰੀ ਭੈਣ ਨੂੰ ਫਿਕਰ ਚੱਕ ਦੇ। ਚਿੱਠੀ ਨਾ ਫੜਾਈ ਅੱਗ ਲਾਈ ਆਣ ਕੇ, ਲੈ ਗਏ ਬੋਲ ਭੈਣ ਦੇ ਜਿਗਰ ਛਾਣ ਕੇ। ਜਾਣੀਂ ਮੇਰੇ ਪੰਡਤਾ ਬਚਨ ਪੱਕ ਦੇ, ਕਹਿ ਦੀਂ ਮੇਰੀ ਭੈਣ ਨੂੰ ਫਿਕਰ ਚੱਕ ਦੇ, ਕਹਿ ਦੀਂ ਮੇਰੀ ਭੈਣ ਨੂੰ ਫਿਕਰ ਚੱਕ ਦੇ। ਹੋ ਪਹੁੰਚੂੰ ਉਸੇ ਦਿਨ ਨਾ ਫਿਕਰ ਕਰਨਾ, ਪਹੁੰਚੂੰ ਉਸੇ ਦਿਨ ਨਾ ਫਿਕਰ ਕਰਨਾ। ਕਿਹੜੀ ਗੱਲੋਂ ਹੀਰਾ ਚੱਟ ਕੇ ਤੇ ਮਰਨਾ, ਜਿੰਨਾ ਚਿਰ ਸਾਸ ਮੇਰੇ ਵਿੱਚ ਨੱਕ ਦੇ। ਕਹਿ ਦੀਂ ਮੇਰੀ ਭੈਣ ਨੂੰ ਫਿਕਰ ਚੱਕ ਦੇ, ਕਹਿ ਦੀਂ ਮੇਰੀ ਭੈਣ ਨੂੰ ਫਿਕਰ ਚੱਕ ਦੇ। ਦੁਨੀਆ 'ਚ ਇੱਜ਼ਤ ਵਧਾਵਾਂ ਭੈਣ ਦੀ, ਜਿਸ ਵੇਲੇ ਸ਼ੱਕ ਲੈ ਕੇ ਆਵਾਂ ਭੈਣ ਦੀ। ਮੇਰੇ ਜਿਉਂਦੇ ਕਿਹੜਾ ਭੈਣ ਨੂੰ ਤਰੱਕ ਦੇ, ਕਹਿ ਦੀਂ ਮੇਰੀ ਭੈਣ ਨੂੰ ਫਿਕਰ ਚੱਕ ਦੇ, ਕਹਿ ਦੀਂ ਮੇਰੀ ਭੈਣ ਨੂੰ ਫਿਕਰ ਚੱਕ ਦੇ। ਮਿਹਣੇ ਤਾਨੇ ਦੇਖੂੰ ਸਾਰਿਆਂ ਦੇ ਆ ਕੇ, ਅੱਛੀ ਤਰ੍ਹਾਂ ਕਹਿ ਦੀਂ ਭਾਈ ਸਮਝਾ ਕੇ। ਹਾਲ ਤੂੰ ਰਹਿਣ ਦੇ ਜ਼ਬਾਨੋਂ ਬਕਦੇ, ਕਹਿ ਦੀਂ ਮੇਰੀ ਭੈਣ ਨੂੰ ਫਿਕਰ ਚੱਕ ਦੇ, ਕਹਿ ਦੀਂ ਮੇਰੀ ਭੈਣ ਨੂੰ ਫਿਕਰ ਚੱਕ ਦੇ। ਹੋ ਆ ਤੂੰ ਲੈ ਜਾ ਸੱਤਰ ਇਨਾਮ ਮੋਹਰਾਂ ਨੂੰ, ਆ ਤੂੰ ਲੈ ਜਾ ਸੱਤਰ ਇਨਾਮ ਮੋਹਰਾਂ ਨੂੰ, ਦੱਸੀਂ ਜਾ ਕੇ ਬਾਤ ਨਾ ਜ਼ਬਾਨੋਂ ਹੋਰਾਂ ਨੂੰ। ਹਾਲ ਕੀ ਸੁਣਾਵਾਂ ਤੈਨੂੰ ਅੱਜ ਤੱਕ ਦੇ, ਕਹਿ ਦੀਂ ਮੇਰੀ ਭੈਣ ਨੂੰ ਫਿਕਰ ਚੱਕ ਦੇ, ਕਹਿ ਦੀਂ ਮੇਰੀ ਭੈਣ ਨੂੰ ਫਿਕਰ ਚੱਕ ਦੇ। ਇੰਨੀ ਆਖ ਪੰਡਤ ਪਛਾੜੀ ਤੋਰਿਆ, ਇੰਨੀ ਆਖ ਪੰਡਤ ਪਛਾੜੀ ਤੋਰਿਆ, ਸੁਣੀਂ ਹਾਲ ਸ਼ੱਕ ਦਾ ਤੂੰ ਵੀਰ ਮੋਰਿਆ। ਸੱਚੀਆਂ ਕਿਸ਼ੋਰ ਆਖ ਤੂੰ ਬੇਸ਼ੱਕ ਦੇ, ਕਹਿ ਦੀਂ ਮੇਰੀ ਭੈਣ ਨੂੰ ਫਿਕਰ ਚੱਕ ਦੇ, ਹੋ ਕਹਿ ਦੀਂ ਮੇਰੀ ਭੈਣ ਨੂੰ ਫਿਕਰ ਚੱਕ ਦੇ। ਹੋ ਇੰਨੀ ਕਹਿ ਕੇ ਪੰਡਤ ਪਿੱਛੇ ਨੂੰ ਤੋਰਿਆ, ਇੰਨੀ ਕਹਿ ਕੇ ਪੰਡਤ ਪਛਾੜੀ ਤੋਰਿਆ, ਸੁਣੀਂ ਹਾਲ ਅੱਜ ਦਾ, ਸੁਣੀਂ ਹਾਲ ਸ਼ੱਕ ਦਾ ਤੂੰ ਵੀਰ ਮੋਰਿਆ। ਸੱਚੀਆਂ ਕਿਸ਼ੋਰ ਆਖ ਤੂੰ ਬੇਸ਼ੱਕ ਦੇ, ਕਹਿ ਦੀਂ ਮੇਰੀ ਭੈਣ ਨੂੰ ਫਿਕਰ ਚੱਕ ਦੇ, ਹੋ ਕਹਿ ਦੀਂ ਮੇਰੀ ਭੈਣ ਨੂੰ ਫਿਕਰ ਚੱਕ ਦੇ।